ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਲੋ ਜੀ, welcome ਕਰਦੇ ਹਾਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ Wah Punjabi Reaction ਤੇ।
Reaction ਤੇ।
ਅੱਛਾ ਜੀ, ਅੱਜ ਦੀ ਵੀਡੀਓ ਇੱਕ ਨਾ ਬੋਡਕਾਸਟ ਹੈ, ਇਹ ਬਹੁਤ ਹੀ ਵਧੀਆ, ਇਹ Diljit Dosanjh ਦੇ ਬਾਰੇ ਦੇ ਵਿੱਚ, ਜਿਹੜਾ ਪੰਜਾਬ ਦੇ ਵਿੱਚ ਪ੍ਰੋਪਗੈਂਡਾ ਚੱਲਦਾ ਪਿਆ ਉਹਦੇ ਖਿਲਾਫ ਜਿਹੜੀਆਂ ਮੀਮਾਂ ਚੱਲੀਆਂ, ਜਿਹੜੇ ਜਿਹੜੇ ਲੋਕ ਔਨ the camera ਆਏ। ਲੇਕਿਨ ਅੱਜ ਤੁਹਾਨੂੰ ਉਸ ਇਨਸਾਨ ਨਾਲ ਮਿਲਾਨੇ ਆ ਜਿਨੇ ਆਪਣਾ Diljit Dosanjh ਦੇ ਹੱਕ 'ਚ ਪਹਿਲਾ ਬਿਆਨ ਦਿੱਤਾ ਸੀ।
ਬਿਲਕੁਲ।
ਠੀਕ ਹੈ, Jasbir jassi। ਅੱਛਾ, ਉਹਨਾਂ ਦਾ ਇੱਕ ਬੋਡਕਾਸਟ ਹੈ, ਬੜੇ ਮਜ਼ੇ ਦੀ ਵੀਡੀਓ ਹੈ, ਸਾਰੇ ਰਲ ਕੇ ਵੇਖਦੇ ਆ, ਠੀਕ ਹੈ, ਤੇ ਫਿਰ ਇਹਦੇ ਤੇ ਗੱਲਬਾਤ ਕਰਦੇ ਆ।
ਹੂੰ।
Randhawa ਤੇ Mika Singh ਹੁਣੀ ਬਹੁਤ ਠੋਕ ਕੇ ਖਿਲਾਫ ਬੋਲੇ Diljit Dosanjh ਦੇ ਇਸ ਫਿਲਮ ਨੂੰ ਲੈ ਕੇ। Guru Randhawa ਨੂੰ ਕੀ ਲੋੜ ਪਈ ਸੀਗੀ ਇਹਨਾਂ ਚੀਜ਼ਾਂ ਦੀ? ਅਵੋਇਡ ਕੀਤੀਆਂ ਜਾ ਸਕਦੀਆਂ? ਗੁਰੂ ਹੁਣੀ ਵੀ ਹੁਣ ਚਾਹੁੰਦੇ ਕਿ ਦੁਬਾਰਾ ਐਕਟਿਵ ਹੋ ਜਾਈਏ, ਕਿ ਗੁਰੂ ਫਿਰ ਕਹਿੰਦੇ ਕਿ ਬੰਬੇ ਨੂੰ ਚਲਾ ਗਿਆ।
ਜੀ।
ਇਹ ਦੋਨੋਂ Mika ਔਰ ਗੁਰੂ ਜਿਹੜੇ ਨੇ ਨਾ, ਉਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਅੱਛਾ ਜੀ।
ਦਿਲਜੀਤ ਦੀ ਚੜ੍ਹਾਈ ਹੋਈ ਕਿ ਦਿਲਜੀਤ ਤੋਂ Mika Singh ਤੇ Guru Randhawa ਹੁਣਾਂ ਨੇ ਜੈਲਸੀ ਦੇ ਕਰਕੇ ਬਿਆਨ ਦਿੱਤੇ ਆ।
ਹਾਂ, ਮੇਰੇ ਖਿਆਲ ਚ ਸੱਤ ਕੰਜਰੀਆਂ ਜਿੰਨੀ ਜਿਹੜੀ ਜੈਲਸੀ ਹੈ ਨਾ, ਉਹ ਇੱਕ ਆਰਟਿਸਟ ਵਿੱਚ ਹੁੰਦੀ।
ਬੜੀ ਵੱਡੀ ਗੱਲ ਕੀਤੀ ਹੈ।
ਦਿਲਜੀਤ ਤੇ ਹੁਣ ਬਹੁਤ ਹਾਈ, ਮਤਲਬ ਬਹੁਤ ਵੱਡੇ ਲੈਵਲ ਤੇ ਜਾ ਕੇ ਬੈਠਾ ਹੋਇਆ। ਹੁਣ ਹੁਣ ਉਹਦਾ ਟਾਈਮ ਚੱਲ ਰਿਹਾ ਤੇ ਹੁਣ ਉਹਨੂੰ ਛੇੜਨਾ, ਜਿਹੜਾ ਵੀ ਉਹਨੂੰ ਛੇੜੇਗਾ ਉਹਨੂੰ ਮੂੰਹ ਦੀ ਖਾਣੀ ਪਏਗੀ ਪਏਗੀ।
ਬਿਲਕੁਲ।
ਯਾਰ ਜੇ ਤੁਸੀਂ ਹਟਾਉਣਾ ਹੀ ਆ ਤੇ ਫਿਰ ਸਾਰਾ ਕੰਟੈਂਟ ਹਟਾਓ।
ਹੂੰ
ਤੁਹਾਡਾ ਤੇ ਸਾਰਾ ਹੀ ਕੰਟੈਂਟ ਜਿਹੜਾ ਆਲਮੋਸਟ ਜਿਹੜਾ ਸੱਤਰ ਅੱਸੀ ਪਰਸੈਂਟ ਜਿਹੜਾ ਉਹ ਕੰਟੈਂਟ ਤੁਹਾਡਾ ਪਾਕਿਸਤਾਨ ਦੇ ਨਾਲ ਜੁੜਿਆ ਹੋਇਆ। ਹਰ ਆਰਟਿਸਟ ਨੁਸਰਤ ਸਾਹਿਬ ਦੇ ਗਾਣੇ ਗਾ ਕੇ ਰੋਟੀ ਕਮਾ ਰਿਹਾ।
ਹੂੰ, ਕਿਆ ਬਾਤ।
ਇੱਕ ਪਾਸੇ ਕ੍ਰਿਕਟ ਦੇ ਖਿਡਾਰੀ ਆਉਂਦੇ, ਉਹਨਾਂ ਨਾਲ ਤਾਂ ਬਹਿ ਕੇ ਫੋਟੋਆਂ ਹੁੰਦੀਆਂ ਨੇ, ਪਾਕਿਸਤਾਨ ਦੇ ਖਿਡਾਰੀ ਆਉਂਦੇ, ਹਾਕੀ ਦੇ ਖਿਡਾਰੀ ਆਉਂਦੇ ਆ, ਇਹ ਦੋ ਦੋਗਲੀ ਗੱਲ ਕਿਉਂ ਕਰਦੇ ਆ ਬੰਦੇ?
ਉਹਨਾਂ ਨਾਲ ਕੋਈ ਉਹਨਾਂ ਨਾਲ ਕੋਈ ਹਾਂ, ਦੇਖੋ ਜਿਹੜਾ ਆਰਟ ਹੈ ਨਾ, ਆਰਟ, ਹਾਂ ਮੈਂ ਉਹੀ ਕਹਿਣਾ ਨਾ ਵੀ ਜੇ ਅਣਖ ਦਿਖਾਉਣੀ ਹੈ ਫਿਰ ਪੂਰੀ ਤਰ੍ਹਾਂ ਅਣਖ ਦਿਖਾਓ।
ਗੁਰਦਾਸ ਜੀ ਹੁਣਾਂ ਦਾ ਜਿਹੜਾ ਛੱਲਾ ਹੈ, ਗੁਰਦਾਸ ਮਾਨ ਸਾਹਿਬ ਹੁਣਾਂ ਦਾ ਛੱਲਾ, ਇਹ ਇਹ ਵੀ ਮਤਲਬ ਮੈਂ ਕੁਛ ਇੱਕ ਟਿਊਨ ਸੁਣੀ ਹੈ ਪਾਕਿਸਤਾਨ ਚ ਮਤਲਬ ਪਹਿਲਾਂ ਗਾਈਆਂ ਹੋਈਆਂ ਨੇ ਇਹ, ਜਾਂ ਛੱਲਾ ਕੀ ਹੈ?
ਹਾਂ, ਇਹ ਅਨਾਇਤ ਅਲੀ ਉਹਨਾਂ ਦਾ, ਅਨਾਇਤ ਅਲੀ ਸਾਹਿਬ ਦਾ ਹੀ ਹੈ।
ਮੈਂ ਅੱਛਾ,
ਅਨਾਇਤ ਅਨਾਇਤ ਅਲੀ ਸਾਹਿਬ ਉਹਨਾਂ ਦਾ ਹੀ ਲਿਖਿਆ ਹੋਇਆ ਹੈ। ਇਹਨੂੰ ਕੰਟਰੋਵਰਸੀ ਨਾ ਬਣਾ ਦਿਓ, ਬਟ ਜੀ
ਸਭ ਤੋਂ ਪਹਿਲਾ ਬਿਆਨ ਦਿਲਜੀਤ ਦੇ ਹੱਕ ਦੇ ਵਿੱਚ ਤੁਸੀਂ ਦਿੱਤਾ, ਉਸ ਤੋਂ ਬਾਅਦ ਤੁਹਾਡੇ ਖਿਲਾਫ ਵੀ ਥਾਣੇ 'ਚ ਕੰਪਲੇਂਟ ਕਰਤੀ ਗਈ। ਇਹ ਚੱਲ ਕੀ ਰਿਹਾ?
ਮੈਂ ਤਾਂ ਲੱਭ ਰਿਹਾ ਉਹ ਬੰਦੇ ਨੂੰ ਵੀ ਕਿਹਨੇ ਕੰਪਲੇਂਟ ਕੀਤੀ ਹੈ। ਉਹਨੇ ਉਹਦੀ ਕਾਪੀ ਵਗੈਰਾ ਮੈਨੂੰ ਭੇਜੀ ਸੀਗੀ, ਪਰ ਉਹ ਬੰਦਾ ਹੀ ਨਹੀਂ ਲੱਭ ਰਿਹਾ ਜਿਹਨੇ ਕੰਪਲੇਂਟ ਕੀਤੀ ਸੀ, ਕਿਉਂਕਿ ਮੈਨੂੰ ਲੱਗਦਾ ਉਹਨੂੰ ਪਤਾ ਲੱਗ ਗਿਆ। ਕਈ ਜਿਹੜੇ ਵਕੀਲ ਹੁੰਦੇ ਨਾ, ਕਈ ਬੰਦੇ ਜਿਹੜੇ ਹੁੰਦੇ ਜਿਨ੍ਹਾਂ ਦਾ ਕੰਮ ਕੁਮ ਨਹੀਂ ਚੱਲ ਰਿਹਾ ਹੁੰਦਾ, ਬਾਕੀ ਤੇ ਬਹੁਤ ਅੱਛਾ ਕਰ ਰਹੇ ਹੁੰਦੇ, ਕਈ ਜਿਹੜੇ ਉਹ ਜਿਹੜੇ ਵਿਚਾਰੇ ਪਿੱਛੇ ਰਹਿ ਜਾਂਦੇ, ਉਹਨਾਂ ਨੂੰ ਲੱਗਦਾ ਵੀ ਯਾਰ ਹੁਣ ਕਿੱਦਾਂ ਲਾਈਮਲਾਈਟ ਚਾਹੀਏ, ਕਿਉਂਕਿ ਫਿਰ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਵੀ ਅਪਰੋਚ ਕਰਨਾ ਹੁੰਦਾ ਤੇ ਉਹਨੂੰ ਪਤਾ ਨਹੀਂ ਵੀ ਉਹ ਵਕੀਲਾਂ ਦਾ ਵੀ ਕਈ ਕਈਆਂ ਵਕੀਲਾਂ ਦਾ ਮੈਂ ਉਸਤਾਦ ਹਾਂ।
ਹੂੰ
ਫਿਰ ਉਹਨੇ ਮੈਨੂੰ ਉਹਨਾਂ ਦਾ ਡਰ ਵੀ ਪਾਇਆ ਵੀ ਇਹਨੇ ਇਹਨੇ ਬਾਅਦ ਦੇ ਵਿੱਚ ਹੋਮ ਮਿਨਿਸਟਰ ਬਣ ਜਾਣਾ ਤੇ ਚੌਵੀ ਦੇ ਵਿੱਚ ਜਿਹੜੇ ਆ ਉਹ ਈਵਨ ਕੇਜਰੀਵਾਲ ਸਾਹਿਬ ਜਿਹੜੇ ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣ ਜਾਣਾ, ਭਾਜੀ ਤੁਹਾਨੂੰ ਖਰਾਬ ਕਰਨਗੇ। ਮੈਂ ਕਿਹਾ ਯਾਰ ਮੈਂ ਕਿਹੜੀ ਫੀਮ ਵੇਚਦਾ, ਮੈਂ ਤਾਂ ਹਮੇਸ਼ਾ ਹੀ ਪੰਜਾਬ ਦੇ ਨਾਲ ਆ।
ਹੂੰ
ਪੰਜਾਬ ਦੇ ਨਾਲ ਹੀ ਨਹੀਂ ਤੁਸੀਂ ਖੜੇ ਹੋਏ ਤੇ ਫਿਰ ਤੁਸੀਂ ਭਾਰਤ ਨਾਲ ਕਿੱਥੋਂ ਖੜੇ ਹੋ ਜਾਣਾ?
ਹੂੰ
ਪੰਜਾਬ ਨਾਲ ਖੜੇ ਹੋਣਾ ਹੀ ਭਾਰਤ ਨਾਲ ਖੜੇ ਹੋਣਾ।
ਪਹਿਲੀ ਵਾਰ ਤੁਹਾਨੂੰ ਐ ਕਿਉਂ ਲੱਗਿਆ ਕਿ ਬਾਬਿਆਂ ਦੇ ਖਿਲਾਫ ਤੁਹਾਨੂੰ ਬੋਲਣਾ ਚਾਹੀਦਾ ਜੱਸੀ?
ਜੇ ਬੰਦੇ ਕੋਲ ਪ੍ਰਾਈਮ ਮਿਨਿਸਟਰ ਹੋਏ ਤੇ ਉਹ ਡਰਦਾ ਫਿਰ ਡੀਸੀ ਕੋਲ ਜਾਂ ਐਮ ਐਲ ਏ ਤੋਂ ਜਾਂ ਐਮ ਪੀ ਤੋਂ ਡਰਦਾ ਕਦੀ?
ਹੂੰ ਨਹੀਂ ਨਹੀਂ।
ਤੇ ਫਿਰ ਆਪਣੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਹੈ। ਦੋ ਬਾਬਿਆਂ ਦੇ, ਇੱਕ ਤਾਂ ਲੁਧਿਆਣੇ ਦਾ ਬਾਬਾ ਹੈ, ਉਹਨੇ ਮੈਨੂੰ ਥਰਟੀ ਟੂ ਥਰਟੀ ਫਾਈਵ ਲੱਖ ਰੁਪਇਆ ਆਫਰ ਕੀਤਾ।
ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬ ਦੇ ਆਰਟਿਸਟ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਾਮਣਾ ਖੱਟਿਆ, ਪੰਜਾਬ 'ਚ ਸਟਰਗਲ ਕੀਤਾ, ਨਾਮ ਵੱਡੇ ਹੋਏ ਔਰ ਉਸ ਤੋਂ ਬਾਅਦ ਬਾਲੀਵੁੱਡ ਤੱਕ ਵੀ ਧਾਕ ਜਮਾਈ, ਜਿਸ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਪੰਜਾਬੀ ਆਰਟਿਸਟਾਂ ਦੀ ਚਰਚਾ ਹੁੰਦੀ ਹੈ ਤੇ ਆਪਸ ਦੇ ਵਿੱਚ ਇਹਨਾਂ ਦੇ ਸਿੰਗ ਵੀ ਫਸ ਜਾਂਦੇ ਆ। ਪੰਜਾਬੀ ਆਰਟਿਸਟ ਆਪਸ ਦੇ ਵਿੱਚ ਹੀ ਬਹਿਸਦੇ ਹੋਏ ਵੀ ਨਜ਼ਰ ਆਉਂਦੇ ਆ। ਜਦੋਂ ਕਿਸੇ ਦਾ ਰੌਲਾ ਪੈਂਦਾ ਤਾਂ ਸਭ ਤੋਂ ਪਹਿਲਾਂ ਪੰਜਾਬੀ ਆਰਟਿਸਟ ਹੀ ਇੱਕ ਦੂਜੇ ਤੇ ਸਵਾਲ ਖੜੇ ਕਰਦੇ ਆ, ਤੇ ਜੇ ਸਵਾਲ ਖੜੇ ਹੁੰਦੇ ਤਾਂ ਕੁਝ ਇੱਕ ਪੰਜਾਬੀ ਆਰਟਿਸਟ ਹੀ ਆ ਜਿਹੜੇ ਪੰਜਾਬੀ ਆਰਟਿਸਟਾਂ ਦੇ ਨਾਲ ਖੜਦੇ ਹੋਏ ਵੀ ਨਜ਼ਰ ਆਉਂਦੇ ਆ। ਦਿਲਜੀਤ ਦੋਸਾਂਝ ਦੀ ਫਿਲਮ ਆਈ ਜਿਸ ਤੇ ਬਹੁਤ ਜ਼ਿਆਦਾ ਇਤਰਾਜ਼ ਹੋਇਆ, ਇੰਡੀਆ ਦੇ ਵਿੱਚ ਉਹ ਫਿਲਮ ਲੱਗੀ ਨਹੀਂ, ਦਿਲਜੀਤ ਨੇ ਓਵਰਸੀਜ਼ ਫਿਲਮ ਰਿਲੀਜ਼ ਕਰਤੀ ਔਰ ਇਹ ਸੀ ਕਿ ਪਾਕਿਸਤਾਨੀ ਆਰਟਿਸਟ ਹੈ ਉਸ ਨੂੰ ਹਟਾਇਆ ਜਾਵੇ।
ਹੂੰ ਬਿਲਕੁਲ ਇਸ ਤਰ੍ਹਾਂ ਹੀ ਹੈ।
ਤਾਂ ਸਭ ਤੋਂ ਪਹਿਲਾਂ ਰੌਲਾ ਪਾਉਣ ਵਾਲਿਆਂ ਦੇ ਵਿੱਚ ਵੀ Mika ਸਿੰਘ ਸੀ, Guru Randhawa ਸੀ, ਪਰ ਜੋ Diljit Dosanjh ਦੇ ਹੱਕ ਦੇ ਵਿੱਚ ਡਟੇ ਤਾਂ Jasbir jassi ਹੋਣੀ। ਸਭ ਤੋਂ ਪਹਿਲਾ ਬਿਆਨ ਦਿਲਜੀਤ ਦੇ ਹੱਕ ਦੇ ਵਿੱਚ Jasbir jassi ਦਾ ਆਇਆ ਸੀ।
Jasbir jassi ਨੇ ਦਿੱਤਾ।
Jasbir jassi ਹੁਣਾਂ ਦੇ ਉੱਪਰ ਐਫ ਆਈ ਆਰ ਵੀ ਉਹਨਾਂ ਦੇ ਖਿਲਾਫ ਦਰਜ ਕਰਾਉਣ ਲਈ ਸ਼ਿਕਾਇਤ ਦੇ ਦਿੱਤੀ ਗਈ ਦਿੱਲੀ ਦੇ ਵਿੱਚ। ਔਰ ਚਰਚਾ ਕਰਾਂਗੇ, Jasbir jassi ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵੱਡੇ ਆਰਟਿਸਟ ਨੇ, ਪੰਜਾਬ ਦੇ ਨਾਲ ਨਾਲ ਦੁਨੀਆ ਭਰ ਦੇ ਵਿੱਚ ਇਹਨਾਂ ਨੂੰ ਜਾਣਿਆ ਜਾਂਦਾ। ਜੱਸੀ ਜੀ, ਬਹੁਤ ਬਹੁਤ ਸਵਾਗਤ ਹੈ ਬੋਲਡ ਪੰਜਾਬ ਟੀਵੀ ਤੇ।
Thank you ਜੀ, Thank you, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਠਾਕ ਹੋ ਜੱਸੀ ਜੀ? ਜਾ ਕੇ ਆਏ ਹੋ ਤੁਸੀਂ ਵਿਦੇਸ਼ ਦੌਰਾ ਕਰਕੇ ਆਏ ਹੋ ਤੇ ਮੈਂ ਕਿਹਾ ਚਲੋ ਚਰਚਾ ਕਰੀਏ ਤੁਹਾਡੇ ਨਾਲ।
ਜੀ
ਜਿਹੜੀ ਕੰਟਰੋਵਰਸੀ ਛਿੜੀ ਹੋਈ ਹੈ ਦਿਲਜੀਤ ਦੋਸਾਂਝ ਵਾਲੀ, ਤੁਸੀਂ ਦਿਲਜੀਤ ਦੇ ਹੱਕ ਦੇ ਵਿੱਚ ਆਏ, ਸਭ ਤੋਂ ਪਹਿਲਾ ਬਿਆਨ ਦਿਲਜੀਤ ਦੇ ਹੱਕ ਦੇ ਵਿੱਚ ਤੁਸੀਂ ਦਿੱਤਾ, ਉਸ ਤੋਂ ਬਾਅਦ ਤੁਹਾਡੇ ਖਿਲਾਫ ਵੀ ਥਾਣੇ 'ਚ ਕੰਪਲੇਂਟ ਕਰਤੀ ਗਈ, ਇਹ ਚੱਲ ਕੀ ਰਿਹਾ?
ਜੀ ਕੰਪਲੇਂਟ ਤਾਂ ਮੈਨੂੰ ਮੈਂ ਮੈਂ ਤਾਂ ਲੱਭ ਰਿਹਾ ਉਹ ਬੰਦੇ ਨੂੰ ਵੀ ਕਿਹਨੇ ਕੰਪਲੇਂਟ ਕੀਤੀ ਹੈ। ਉਹਨੇ ਉਹਦੀ ਕਾਪੀ ਵਗੈਰਾ ਮੈਨੂੰ ਭੇਜੀ ਸੀਗੀ ਕਈਆਂ ਬੰਦਿਆਂ ਨੇ, ਮਤਲਬ ਇੱਧਰ ਉੱਧਰੋਂ ਜਾਂ ਜਿਹੜੇ ਰਿਪੋਰਟ ਸੋਸ਼ਲ ਮੀਡੀਆ ਤੋਂ ਮੈਂ ਦੇਖੀ, ਪਰ ਉਹ ਬੰਦਾ ਹੀ ਨਹੀਂ ਲੱਭ ਰਿਹਾ ਜਿਹਨੇ ਕੰਪਲੇਂਟ ਕੀਤੀ ਸੀ, ਕਿਉਂਕਿ ਮੈਨੂੰ ਲੱਗਦਾ ਉਹਨੂੰ ਪਤਾ ਲੱਗ ਗਿਆ ਵੀ ਇਹ ਦੁਨੀਆ ਜਿਹੜੀ ਹੈ ਬਹੁਤ ਸਟਰੋਂਗਲੀ ਦਿਲਜੀਤ ਦੇ ਨਾਲ ਖੜੀ ਹੋ ਗਈ ਹੈ।
ਹਾਂ ਹੂੰ
ਤੇ ਫਿਰ ਮੈਂ ਇੱਕ ਹੋਰ ਸੋਸ਼ਲ ਮੀਡੀਆ ਤੇ ਆਪਣੀ ਪੋਸਟ ਪਾਈ, ਮੈਂ ਕਿਹਾ ਯਾਰ ਇਹ ਪਹਿਲੀ ਦੁਨੀਆ ਦੀ ਕੰਪਲੇਂਟ ਹੈ ਜਿਹੜੀ
ਜਿਹਦੇ ਅਗੇਂਸਟ
ਜਿਹੜੇ ਕਾਤਲ ਕਾਤਲ ਦੇ ਖਿਲਾਫ ਨਹੀਂ ਹੈ, ਕਾਤਲ ਦੀ ਹਿਮਾਇਤ ਕਰਨ ਵਾਲੇ ਦੇ ਖਿਲਾਫ ਹੈ।
ਹੂੰ
ਜਿਹਨੇ ਉਹਦੀ ਹਮਾਇਤ ਕੀਤੀ ਹੈ, ਜਿਹਨੇ ਜ਼ੁਲਮ ਕੀਤਾ ਉਹਦੀ ਹਮਾਇਤ ਕੀਤੀ ਹੈ, ਉਹਦੇ ਖਿਲਾਫ ਹੈ। ਤੇ ਫਿਰ ਵੀ ਉਹ ਬੰਦਾ ਆਇਆ ਨਹੀਂ। ਮੈਨੂੰ ਲੱਗਦਾ ਕਈ ਜਿਹੜੇ ਵਕੀਲ ਹੁੰਦੇ ਨਾ, ਕਈ ਬੰਦੇ ਜਿਹੜੇ ਹੁੰਦੇ ਜਿਨ੍ਹਾਂ ਦਾ ਕੰਮ ਕੁਮ ਨਹੀਂ ਚੱਲ ਰਿਹਾ ਹੁੰਦਾ, ਬਾਕੀ ਤੇ ਬਹੁਤ ਅੱਛਾ ਕਰ ਰਹੇ ਹੁੰਦੇ, ਕਈ ਜਿਹੜੇ ਉਹ ਜਿਹੜੇ ਵਿਚਾਰੇ ਪਿੱਛੇ ਰਹਿ ਜਾਂਦੇ, ਉਹਨਾਂ ਨੂੰ ਲੱਗਦਾ ਵੀ ਯਾਰ ਹੁਣ ਕਿੱਦਾਂ ਲਾਈਮਲਾਈਟ ਚਾਹੀਏ, ਕਿਉਂਕਿ ਫਿਰ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਵੀ ਅਪਰੋਚ ਕਰਨਾ ਹੁੰਦਾ ਤੇ ਉਹਨੂੰ ਪਤਾ ਨਹੀਂ ਵੀ ਉਹ ਵਕੀਲਾਂ ਦਾ ਵੀ ਕਈ ਕਈਆਂ ਵਕੀਲਾਂ ਦਾ ਮੈਂ ਉਸਤਾਦ ਆ।
ਹਾਂ
ਮੇਰਾ ਇੱਕ ਵਕੀਲ ਦੋਸਤ ਹੁੰਦਾ ਸੀ, ਮੈਂ ਤੁਹਾਨੂੰ ਉਹਦੀ ਗੱਲ ਦੱਸਦਾ, ਉਹਦਾ ਕੰਮ ਹੀ ਇਹ ਹੁੰਦਾ ਸੀ, ਜੇ ਕੋਈ ਫਸ ਜਾਣਾ ਜੇ ਉਹਨੇ ਮੈਨੂੰ ਅਪਰੋਚ ਕਰਨਾ, ਉੱਥੋਂ ਇੱਕ ਦਿੱਲੀ ਦਾ ਚਾਵਲਾ ਸੀਗਾ ਉਹ, ਤੇ ਬੜਾ ਦੋਸਤ ਰਿਹਾ, ਬੜਾ ਟਾਈਮ ਦੋਸਤ ਰਿਹਾ।
ਹਾਂ ਅੱਛਾ
ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਵੀ ਇਹ ਯਾਰ ਇਹ ਬੰਦਾ ਮੈਨੂੰ ਕਿੱਦਾਂ ਯੂਜ਼ ਕਰ ਰਿਹਾ। ਪਰ ਜਿੱਦਾਂ ਦਲੇਰ ਮਹਿੰਦੀ ਹੁਣਾਂ ਦੀ ਜਦੋਂ ਪ੍ਰੋਬਲਮ ਹੋਈ ਤਾਂ ਉਹਨੇ ਮੈਨੂੰ ਕਿਹਾ ਵੀ ਮੈਂ ਛੁਡਾ ਸਕਦਾ। ਮੈਂ ਹਾਂ, ਉਹ ਕਹਿੰਦਾ ਮੈਂ ਸੈਟਿੰਗ ਕਰਾ ਸਕਦਾ।
ਕਬੂਤਰਬਾਜੀ ਵਾਲੇ ਕੇਸ 'ਚ ਦਲੇਰ ਮਹਿੰਦੀ ਹੁਣੀ ਫਸੇ ਜਦੋਂ
ਮੈਂ ਕਿਹਾ ਯਾਰ ਮੈਂ ਜ਼ਿੰਦਗੀ ਸੈਟਿੰਗ ਸ਼ੂਟਿੰਗ ਤੇ ਕਰਾਈ ਨਹੀਂ, ਆਹ ਫੋਨ ਹੈਗਾ ਤੇ ਤੂੰ ਅਪਰੋਚ ਕਰ ਲੈ ਜਾਂ ਕਿਸੇ ਆਪਣੀ ਟੀਮ ਨੂੰ ਕਹਿ ਲੈ। ਫਿਰ ਜਦੋਂ ਰਾਜ ਹੁਣਾਂ ਦੀ, ਰਾਜ ਕੁੰਦਰਾ ਹੁਣਾਂ ਦੀ ਵੀ ਪ੍ਰੋਬਲਮ ਹੋਈ, ਉਦੋਂ ਵੀ ਉਹਨੇ ਮੈਨੂੰ ਇਹ ਗੱਲ ਕਹੀ। ਫਿਰ ਮੈਨੂੰ ਥੋੜ੍ਹਾ ਥੋੜ੍ਹਾ ਲੱਗਿਆ, ਮੈਂ ਕਿਹਾ ਯਾਰ ਸੈਟਿੰਗ ਸ਼ੂਟਿੰਗ ਕੀ ਕਰਾਉਂਦਾ, ਲਾਈਜ਼ਨਿੰਗ ਕਰਦਾ ਸੀ।
ਲਾਈਜ਼ਨਿੰਗ ਕਰਦਾ ਸੀ ਵਿੱਚ।
ਉਹ ਕਹਿੰਦਾ ਭਾਜੀ ਮੈਂ ਲਾਈਜ਼ਨਿੰਗ ਕਰਦਾ ਹਾਂ, ਮੈਂ ਇਹਨਾਂ ਦੀ ਸੈਟਿੰਗ ਕਰਾ ਸਕਦਾ। ਮੈਂ ਕਿਹਾ ਯਾਰ ਮੈਂ ਇਸ ਕੰਮ ਦੇ ਵਿੱਚ ਨਹੀਂ ਹੈਗਾ, ਸੈਟਿੰਗ ਦੇ ਵਿੱਚ ਮੈਂ ਨਹੀਂ ਹੈਗਾ। ਫਿਰ ਉਹ ਕੀ ਕਰਦਾ ਸੀ, ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋਇਆ ਵੀ ਉਹ ਆਪੇ ਹੀ ਕਈਆਂ ਬੰਦਿਆਂ ਦੇ ਖਿਲਾਫ ਇਨਕਮ ਟੈਕਸ ਦੇ ਜਾਂ ਕੁਛ ਇੱਦਾਂ ਦੇ ਚੱਕਰ ਪਵਾ ਲੈਂਦਾ ਸੀ, ਫਿਰ ਉਹਨਾਂ ਨੂੰ ਆਪ ਹੀ ਛੁਡਾ ਲੈਂਦਾ ਸੀ।
ਸਹੀ।
ਸੋ ਇਹੋ ਜਿਹੇ ਜਿਹੜੇ ਵਕੀਲ ਹੁੰਦੇ ਆ ਨਾ, ਉਹਨਾਂ ਦੀ ਜ਼ਿਆਦਾ ਪਰਵਾਹ ਮੈਂ ਕਰਦਾ ਨਹੀਂ ਹੈ। ਖੈਰ ਹੁਣ ਨਹੀਂ ਕਰਦਾ, ਪਹਿਲਾਂ ਤਾਂ ਮੈਂ ਉਹਦੇ ਨਾਲ ਬੜੀ ਦੋਸਤੀ ਨਿਭਾਈ। ਉਹਨੇ ਮੈਨੂੰ ਹਰ ਥਾਂ 'ਤੇ ਜਿੱਥੇ ਵੀ ਇਹਨੇ ਕਿਹਾ ਵੀ ਗਾ ਦੇ, ਮੈਂ ਗਾ ਦੇਣਾ, ਹੈ ਨਾ। ਕੋਈ ਉਹਨੇ ਕਹਿਣਾ ਯਾਰ ਇਹ ਜੱਜ ਹੈਗੇ ਆ, ਉਹਨਾਂ ਦੇ ਘਰ ਗਾ ਦੇ, ਕੋਈ ਇਹ ਕੋਈ ਕਾਰੋਬਾਰੀ ਹੈਗੇ ਆ, ਐਕਸਪਲੋਇਟ ਕਰਦਾ ਰਿਹਾ। ਬਟ ਇਹਨਾਂ ਲੋਕਾਂ ਦਾ ਕੰਮ ਹੀ ਇਹ ਹੁੰਦਾ, ਉਹਨਾਂ ਨੇ ਜਾਂ ਤਾਂ ਪਬਲਿਸਿਟੀ ਲੈਣੀ। ਉਹਨੇ ਇੱਕ ਵਾਰੀ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਚਲੋ ਹੁਣ ਇਹ ਛਿੜ ਗਈ ਗੱਲ ਤਾਂ, ਅੱਜ ਵਕੀਲਾਂ ਦੀ ਗੱਲ ਹੀ ਛਿੜ ਗਈ ਤਾਂ ਉਹ ਇੱਕ ਵਕੀਲ ਦੀਆਂ ਹੀ ਗੱਲਾਂ ਦੱਸਦਾ ਮੈਂ ਤੁਹਾਨੂੰ। ਉਹਨੇ ਨਾ ਇੱਕ ਮੈਨੂੰ ਪੋਲੀਟੀਸ਼ੀਅਨ, ਮੈਂ ਨਾਮ ਨਹੀਂ ਲਵਾਂਗਾ ਅੱਜ, ਉਹਨੇ ਪੋਲੀਟੀਸ਼ੀਅਨ ਨਾਲ ਮੈਨੂੰ ਮਿਲਾਇਆ। ਮੈਨੂੰ ਕਹਿੰਦਾ ਭਾਜੀ ਜੋ ਮੈਂ ਕਹਾਂਗਾ ਨਾ ਤੁਸੀਂ ਹਾਂ ਕਰੀ ਜਾਇਓ। ਤੇ ਉਹ ਪੋਲੀਟੀਸ਼ੀਅਨ ਜਿਹੜਾ ਸੀ ਉਹ ਉਹਦੇ ਘਰ ਆਇਆ, ਮੈਂ ਗਿਆ ਤੇ ਉਹਨੇ ਸ਼ੁਰੂ ਕੀਤਾ। ਉਹਨੇ ਕਿਹਾ ਵੀ ਭਾਜੀ, ਉਹ ਉਸ ਬੰਦੇ ਨੂੰ ਉਹਨੇ ਕਿਹਾ ਜੀ ਵੀ ਜੱਸੀ ਜੀ ਹੁਣੀ ਵੀ ਜਿਹੜੇ ਇਹਨਾਂ ਦੇ ਵੀ ਐਂਬੀਸ਼ਨ ਹੈਗੇ ਪੋਲੀਟੀਕਲ, ਹਰ ਬੰਦੇ ਦੇ ਐਂਬੀਸ਼ਨ ਹੁੰਦੇ ਆ ਤੇ ਇਹ ਚਾਹੁੰਦੇ ਹੁੰਦੇ ਆ ਵੀ ਆਪਸੀ ਪੋਲੀਟੀਕਲੀ ਕੁਛ ਬਣੀਏ। ਮੈਂ ਇੱਕਦਮ ਸੁਣ ਕੇ ਹੈਰਾਨ ਹੋ ਗਿਆ ਨਾ। ਕਹਿੰਦੇ ਵੀ ਕੱਲ੍ਹ ਨੂੰ ਇਹ ਐਮ ਪੀ ਵੀ ਖੜ੍ਹੇ ਹੋ ਸਕਦੇ ਆ। ਮੈਂ ਕਿਹਾ ਜੀ ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਮੇਰੇ ਭਰਾ ਨੇ, ਇਹਨਾਂ ਦੇ ਮੈਂ ਨਾਲ ਹੋ ਸਕਦਾ, ਪਰ ਮੇਰਾ ਕੋਈ ਐਂਬੀਸ਼ਨ ਨਹੀਂ ਹੈਗਾ ਪੋਲੀਟੀਕਲ। ਮੈਂ ਕਦੀ ਵੀ ਪੋਲੀਟੀਕਲ ਲਾਈਨ 'ਚ ਨਹੀਂ ਜਾਣਾ। ਮੇਰਾ ਇਹ ਬੜਾ ਪੱਕਾ ਦ੍ਰਿੜ ਇਰਾਦਾ ਹੈ, ਕਿਉਂਕਿ ਮੈਨੂੰ ਪਤਾ ਮੈਂ ਪੋਲੀਟੀਕਲੀ ਬਿਲਕੁਲ ਅਨਫਿਟ ਹੈਗਾ, ਮੈਂ ਮੈਂ ਕਿਸੇ ਨਾਲ ਉਹ ਨਹੀਂ ਹੋ ਸਕਦਾ, ਫਿਟ ਹੀ ਨਹੀਂ ਹੋ ਸਕਦਾ ਇਸ ਗੱਲ 'ਚ। ਅਤੇ ਫਿਰ ਉਹੀ ਬੰਦਾ ਜਿਹੜਾ ਪੋਲੀਟੀਸ਼ੀਅਨ ਸੀ ਮੈਨੂੰ ਬਾਅਦ 'ਚ ਮਿਲਿਆ ਅਤੇ ਮੈਨੂੰ ਕਹਿੰਦਾ ਵੀ ਹੈਗਾ ਐਂਬੀਸ਼ਨ? ਮੈਂ ਕਿਹਾ ਜੀ ਬਿਲਕੁਲ ਵੀ ਨਹੀਂ। ਉਸ ਬੰਦੇ ਦਾ ਐਂਬੀਸ਼ਨ ਸੀਗਾ, ਮੇਰਾ ਕੋਈ ਐਂਬੀਸ਼ਨ ਨਹੀਂ ਸੀ ਹੈਗਾ।
ਹਾਂ,
ਅਤੇ ਉਹ ਕੀ ਸੀ, ਉਹ ਸੈਟਿੰਗ ਕਰਨਾ ਚਾਹੁੰਦਾ ਸੀ। ਫਿਰ ਉਹਨੇ ਮੈਨੂੰ ਉਹਨਾਂ ਦਾ ਡਰ ਵੀ ਪਾਇਆ ਵੀ ਇਹਨੇ ਇਹਨੇ ਬਾਅਦ ਦੇ ਵਿੱਚ ਹੋਮ ਮਿਨਿਸਟਰ ਬਣ ਜਾਣਾ ਅਤੇ ਚੌਵੀ ਦੇ ਵਿੱਚ ਜਿਹੜੇ ਆ ਉਹ ਈਵਨ ਕੇਜਰੀਵਾਲ ਸਾਹਿਬ ਜਿਹੜੇ ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣ ਜਾਣਾ, ਭਾਜੀ ਤੁਹਾਨੂੰ ਖਰਾਬ ਕਰਨਗੇ। ਮੈਂ ਕਿਹਾ ਯਾਰ ਮੈਂ ਕਿਹੜੀ ਫੀਮ ਵੇਚਦਾ, ਮੈਂ ਕੋਈ ਡਰੱਗ ਵੇਚਦਾ ਜਾਂ ਮੈਂ ਕੋਈ ਗਲਤ ਕੰਮ ਕਰਦਾ, ਮੈਂ ਕੋਈ ਡੀਲਾਂ ਕਰਾਉਣਾ ਕਿਸੇ ਦੀਆਂ, ਮੈਨੂੰ ਤਾਂ ਕੋਈ ਕਿਸੇ ਚੀਜ਼ ਦਾ ਡਰ ਹੀ ਨਹੀਂ ਹੈਗਾ।
ਇੱਥੋਂ ਤਾਂ ਇਹ ਤਾਂ ਸਪਸ਼ਟ ਹੋ ਗਿਆ ਉਹ ਬੰਦਾ ਆਮ ਆਦਮੀ ਪਾਰਟੀ ਦਾ ਸੀਗਾ।
ਆਮ ਆਦਮੀ।
ਹਾਂ ਕੋਈ ਗੱਲ ਨਹੀਂ, ਉਹ ਤੇ ਚਲੋ ਕਦੀ ਹੋਇਆ ਤੇ ਨਾਮ ਹੀ ਲੈ ਦਾਂਗੇ।
ਠੀਕ ਹੈ,
ਮੈਨੂੰ ਇਹ ਨਾਮ ਮੈਂ ਤਾਂ ਨਹੀਂ ਲੈਂਦਾ ਹੁੰਦਾ ਕਿਉਂਕਿ ਉਹ ਪੂਰੀ ਦੀ ਪੂਰੀ ਨਹੀਂ ਤੇ ਇੰਟਰਵਿਊ ਜਿਹੜੀ ਫਿਰ ਉਧਰ ਨੂੰ ਚੱਲ ਜਾਂਦੀ ਹੈ, ਫਿਰ ਉਹ ਸਾਰਾ ਸਿਸਟਮ ਜਿਹੜਾ ਉਧਰ ਨੂੰ ਚੱਲ ਜਾਂਦਾ।
ਠੀਕ ਹੈ। ਹੂੰ ਹੂੰ
ਸੋ I think ਇਹੋ ਜਿਹੇ ਵਿਹਲੇ ਬੰਦੇ ਜਿਹੜੇ ਆ ਨਾ, ਔਰ ਉਹਨਾਂ ਨੂੰ ਜਾਂ ਤਾਂ ਪਬਲਿਸਿਟੀ ਦੀ ਲੋੜ ਹੁੰਦੀ ਜਾਂ ਉਹ ਥੋੜ੍ਹੇ ਬਹੁਤੇ ਪੈਸੇ ਪੂਸੇ ਕਮਾਉਣ ਦੇ ਵਿੱਚ, ਸੈਟਿੰਗ ਕਰਨ ਦੇ ਚੱਕਰ ਦੇ ਵਿੱਚ ਹੁੰਦੇ ਆ।
ਬਸ ਇਹੀ ਚੱਕਰ।
ਹੂੰ
ਤੇ ਆਹ ਬੈਠਾ ਜਸਵੀਰ ਸਿੰਘ ਪੰਜਾਬ ਦੇ ਵਿੱਚ, ਤੇ ਕੋਈ ਡਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਜਿੱਦਣ ਕਹਿਣਗੇ ਪੇਸ਼ ਹੋਣ ਦੀ ਗੱਲ ਹੋਏਗੀ, ਪੇਸ਼ ਵੀ ਹੋ ਜਾਵਾਂਗੇ, ਕੋਈ ਪ੍ਰੋਬਲਮ ਨਹੀਂ।
ਅਜੇ ਤੁਹਾਨੂੰ ਕੋਈ ਪੁਲਿਸ ਵੱਲੋਂ ਕਾਲ ਨਹੀਂ ਆਇਆ?
ਨਹੀਂ, ਮੈਨੂੰ ਕੋਈ ਗੱਲ ਨਹੀਂ ਆਇਆ। ਮੈਨੂੰ ਇਹ ਪਤਾ ਲੱਗਿਆ ਵੀ ਉਹ ਜਿੱਥੇ ਉਹਨੇ ਸ਼ਿਕਾਇਤ ਕੀਤੀ ਹੈ, ਉਹ ਬੰਦੇ ਮੇਰੇ ਥੋੜ੍ਹੇ ਬਹੁਤ ਦੋਸਤ ਮਿੱਤਰ ਸੀਗੇ, ਉਹ ਵਾਕਫ ਸੀਗੇ, ਤੇ ਉਹਨਾਂ ਨੇ ਅੱਗੇ ਦੋਸਤਾਂ ਨੂੰ ਭੇਜਿਆ ਵੀ ਯਾਰ ਜੱਸੀ ਦੇ ਖਿਲਾਫ ਆਈ ਹੈ ਇੱਕ ਸ਼ਿਕਾਇਤ। ਤੇ ਮੈਂ ਸੱਚੀ ਪੁੱਛੋ ਤਾਂ ਮੈਂ ਉਹਨੂੰ ਚੰਗੀ ਤਰ੍ਹਾਂ ਪੜ੍ਹਿਆ ਵੀ ਨਹੀਂ। ਉਹ ਮੈਂ ਉਹ ਦੇਖਿਆ ਸੋਸ਼ਲ ਮੀਡੀਆ ਤੇ, ਇੱਕ ਪਾਸੇ ਮੇਰੀ ਫੋਟੋ ਲਾ ਦਿੰਦੇ, ਇੱਕ ਪਾਸੇ ਉਹ ਦੂਸਰੀ ਉਹਦੀ ਕਾਪੀ ਜਿਹੜੀ ਗ੍ਰਾਫ, ਹਾਂ ਉਹ ਪਾ ਦਿੰਦੇ ਆ।
ਹੂੰ ਗ੍ਰਾਫਿਕ ਪਾ ਦਿੰਦੇ ਆ। ਹੂੰ ਹੂੰ ਹੂੰ
ਠੀਕ ਹੈ, ਕੋਈ ਗੱਲ ਨਹੀਂ। ਪੰਜਾਬ ਵਾਸਤੇ ਜੇ ਬੋਲਣਾ ਪਿਆ, ਬੋਲਦਿਆਂ ਕੋਈ ਵੀ ਔਕੜਾਂ ਆਈਆਂ, ਕੋਈ ਵੀ ਪ੍ਰੋਬਲਮਸ ਆਈਆਂ, ਉਹਨਾਂ ਦੀ ਕੋਈ ਪਰਵਾਹ ਨਹੀਂ ਹੈਗੀ।
ਹੂੰ
ਸਰ ਅਸੀਂ ਮਤਲਬ ਬਿਲਕੁਲ ਤਿਆਰ ਬਰ ਤਿਆਰ ਹਾਂ।
ਜੱਸੀ, ਚਲੋ ਇੱਕ ਦੋ ਸਵਾਲ ਇਹਦੇ ਤੇ ਨੇ ਮੇਰੇ, ਕਿਉਂਕਿ ਤੁਸੀਂ ਇੰਡਸਟਰੀ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਤੁਹਾਡੇ ਬਹੁਤ ਚੰਗੇ ਚੰਗੇ ਯਾਰ ਨੇ ਇੰਡਸਟਰੀ ਦੇ ਵਿੱਚ, ਸਲਮਾਨ ਖਾਨ ਹੋਣੀ ਤੁਹਾਡੇ ਚੰਗੇ ਦੋਸਤ ਨੇ, ਹੋਰ ਵੀ ਵੱਡੇ ਵੱਡੇ ਲੋਕ ਦੋਸਤ ਨੇ।
ਜੀ ਜੀ, ਸਾਰੇ ਦੋਸਤ ਨੇ। ਮੈਂ ਮੈਂ ਤੁਹਾਨੂੰ ਦੱਸਾਂ, ਜਿੰਨੀ ਮੈਂ ਦੋਸਤੀ ਕਮਾਈ ਹੈ ਨਾ, ਸਾਰੇ ਕਲਾਕਾਰ ਇਕੱਠੇ ਕਰ ਲਓ ਤੇ ਹੋ ਸਕਦਾ ਸਾਰਿਆਂ ਨੇ ਵੀ ਇੰਨੀ ਦੋਸਤੀ ਨਾ ਕਮਾਈ ਹੋਏ। ਮੈਂ ਇਕੱਲਾ ਹੀ ਐਸਾ ਬੰਦਾ ਹੋਵਾਂਗਾ ਜਿਹੜਾ ਮੈਂ ਹਰ ਇੱਕ ਨੂੰ ਮਿਲਦਾ, ਇੱਥੋਂ ਸਾਫ਼ ਹਾਂ, ਸ਼ੁੱਧ ਹਾਂ, ਤੇ ਹਰੇਕ ਬੰਦੇ ਦੇ ਨਾਲ ਖੜੀਦਾ ਜਿਹੜਾ ਬੰਦਾ ਸਹੀ ਹੈ।
ਹੂੰ
ਜਿਹੜਾ ਖਰਾਬ ਹੈ ਉਹਦੇ ਨਾਲ ਨਹੀਂ, ਜਿਹੜਾ ਡੀਲਾਂ ਵੀਲਾਂ ਜਾਂ ਟਾਈਪ ਦਾ ਕੋਈ ਬੰਦਾ ਹੋਏ ਉਹਦੇ ਨਾਲ ਨਹੀਂ ਖੜਦੇ।
ਹੂੰ ਹੂੰ
ਪਰ ਜਿਹੜਾ ਵੀ ਬੰਦਾ ਸਾਫ਼ ਹੈ, ਜਿਹੜਾ ਵੀ ਬੰਦੇ ਨੂੰ ਲੱਗਦਾ ਵੀ ਇਹ ਅਸੀਂ ਇਹ ਸਾਡਾ ਦੋਸਤ ਹੈ, ਅਸੀਂ ਉਹਦੇ ਨਾਲ ਖੜਦੇ ਹਾਂ।
Guru Randhawa ਤੇ Mika ਸਿੰਘ ਹੁਣੀ ਬਹੁਤ ਠੋਕ ਕੇ ਖਿਲਾਫ ਬੋਲੇ Diljit Dosanjh ਦੇ ਇਸ ਫਿਲਮ ਨੂੰ ਲੈ ਕੇ। Mika ਸਿੰਘ ਹੁਣੀ ਵੀ ਜਿਸ ਤਰੀਕੇ ਨਾਲ ਵਾਰ-ਵਾਰ ਲਾਈਵ ਆ ਰਹੇ ਸੀ, ਲਾਈਵ ਹੋ ਕੇ ਬੋਲ ਰਹੇ ਸੀ, ਪੋਸਟਾਂ ਪਾ ਰਹੇ ਸੀ, Guru Randhawa ਨੂੰ ਕੀ ਲੋੜ ਪਈ ਸੀਗੀ ਇਹਨਾਂ ਚੀਜ਼ਾਂ ਦੇ? ਅਵੋਇਡ ਕੀਤੀਆਂ ਜਾ ਸਕਦੀਆਂ ਜਾਂ ਗੁਰੂ ਹੁਣੀ ਵੀ ਹੁਣ ਚਾਹੁੰਦੇ ਕਿ ਦੁਬਾਰਾ ਐਕਟਿਵ ਹੋ ਜਾਈਏ, ਕਿ ਗੁਰੂ ਫਿਰ ਕਹਿੰਦੇ ਕਿ ਬੰਬੇ ਨੂੰ ਚਲਾ ਗਿਆ?
ਦੇਖੋ, ਇਹ ਦੋਨੋਂ Mika ਔਰ ਗੁਰੂ ਜਿਹੜੇ ਨੇ ਨਾ, ਉਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਕੀ ਬਾਤ।
ਮੈਨੂੰ ਜੇ ਤੁਸੀਂ ਮੇਰੀ ਗੱਲ ਕਰੋ ਕਿ ਮੈਂ ਪੰਜਾਬ ਦੀ ਗੱਲ ਕਿਉਂ ਕਰਦਾ, ਮੈਂ ਵੀ ਨੈਸ਼ਨਲ ਤੇ ਹਿੱਟ ਹੋਇਆ ਸੀ, ਦਿਲ ਲੈ ਗਈ ਕੁੜੀ ਕੁੜੀ, ਨਿਸ਼ਾਨੀ ਪਿਆਰ ਦੀ, ਚੰਨੋ, ਕੋਕਾ, ਸਾਡੇ ਮੇਰੇ ਸਾਰੇ ਉੱਧਰ ਹੀ ਹਿੱਟ ਹੋਏ ਸੀ ਨਾ।
ਬਿਲਕੁਲ। ਹੂੰ
ਮੈਂ ਤਾਂ ਬਹੁਤ ਟਾਈਮ ਬਾਅਦ ਆ ਕੇ ਪੰਜਾਬ ਦੇ ਨਾਲ ਕੰਮ ਕਰਨ ਲੱਗਿਆ, ਬਾਈ ਤੇਈ ਸਾਲ ਬਾਅਦ ਜਦੋਂ ਹੁਣ ਮੈਂ ਆ ਕੇ ਐਕਟਿਵਲੀ ਪੰਜਾਬ ਦੇ ਨਾਲ ਕੰਮ ਕਰਨ ਲੱਗਿਆ।
ਬਿਲਕੁਲ।
ਪਰ ਮੈਂ ਤੁਸੀਂ ਦੇਖੋ ਇਨਵੈਸਟ ਪਹਿਲਾਂ ਤੋਂ ਹੀ ਕਰਦਾ ਸੀ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਸੰਤ ਰਾਮ ਉਦਾਸੀ, ਹੀਰ, ਸ਼ਿਵ ਕੁਮਾਰ ਬਟਾਲਵੀ, ਗੁਰਭਜਨ ਗਿੱਲ, ਸੁਰਜੀਤ ਪਾਤਰ, ਮੈਂ ਉਹ ਮੇਰੀ ਇੱਕ ਇਨਵੈਸਟਮੈਂਟ ਸੀ ਕਿ ਮੈਨੂੰ ਮੇਰਾ ਟਾਰਗੇਟ ਪੰਜਾਬ ਵਾਸਤੇ ਸੀ।
ਹੂੰ
ਇਹ ਦੋਨਾਂ ਬੰਦਿਆਂ ਦਾ ਜਿਨ੍ਹਾਂ ਦਾ ਤੁਸੀਂ ਨਾਮ ਲਿਆ ਨਾ, ਉਹਨਾਂ ਦੇ ਕੋਈ ਕੋਈ ਟਾਰਗੇਟ ਹੀ ਨਹੀਂ ਹੈ ਪੰਜਾਬ ਦੇ ਨਾਲ। ਉਹਨਾਂ ਨੂੰ ਕੋਈ, ਮੈਨੂੰ ਲੱਗਦਾ ਉਹਨਾਂ ਉਹਨਾਂ ਦਾ ਕੋਈ ਇੱਕ ਫਿਕਸ ਜਿਹੜਾ ਏਜੰਡਾ ਹੁੰਦਾ ਨਾ ਪੰਜਾਬ ਨੂੰ ਲੈ ਕੇ, ਇੱਕ ਰਿਸਪੌਂਸਿਬਿਲਟੀ ਹੁੰਦੀ ਹੈ।
ਮੈਨੂੰ ਲੱਗਦਾ ਉਹ ਕੈਰੀ ਨਹੀਂ ਕਰਦੇ ਇਸ ਇਸ ਚੀਜ਼ ਨੂੰ।
ਹੂੰ
ਉਹਨਾਂ ਨੇ ਕਿਉਂ ਬਿਆਨ ਦਿੱਤਾ, ਜੈਲਸੀ ਚ ਦੇ ਦਿੱਤਾ, ਜਾਂ ਕਈ ਵਾਰੀ ਕੀ ਹੁੰਦਾ ਦੂਸਰੇ ਆਰਟਿਸਟ ਦੀ ਬਹੁਤ ਚੜ੍ਹਾਈ ਹੁੰਦੀ ਹੈ, ਉਹ ਵੀ ਕਿਉਂਕਿ ਆਰਟਿਸਟ ਜੈਲਸ ਵੀ ਬਹੁਤ ਕਰਦਾ।
ਅੱਛਾ, ਆਰਟਿਸਟਾਂ ਜੈਲਸੀ ਬਹੁਤ ਹੁੰਦੀ ਹੈ, ਜੈਲਸੀ ਫੈਕਟਰ ਹੈਗਾ।
ਦੇਖੋ ਜੀ, ਕਹਿੰਦੇ
ਦਿਲਜੀਤ ਦਿਲਜੀਤ ਦੀ ਚੜ੍ਹਾਈ ਹੋਈ ਕਿ ਦਿਲਜੀਤ ਤੋਂ Mika ਸਿੰਘ ਤੇ Guru Randhawa ਹੋਣਾਂ ਨੇ ਜੈਲਸੀ ਦੇ ਕਰਕੇ ਬਿਆਨ ਦਿੱਤੇ ਆ।
ਹਾਂ ਦੇਖੋ, ਮੈਨੂੰ ਸਦੀਕ ਸਾਹਿਬ ਦੀ ਇੱਕ ਗੱਲ ਯਾਦ ਹੈ, ਮੈਂ ਉਹਨਾਂ ਦੀ ਇੱਕ ਕਿਤਾਬ ਪੜ੍ਹੀ ਸੀ, ਸ਼ਮਸ਼ੇਰ ਸੰਧੂ ਉਹਨਾਂ ਦੀ ਇੱਕ ਕਿਤਾਬ ਹੈ ਸੁਰ ਦਰਿਆਓਂ ਆਰ ਦੇ, ਜਾਂ ਇੱਦਾਂ ਕੋਈ ਇੱਕ ਪਾਰ ਦੇ ਸੀ ਇੱਕ ਆਰ ਦੇ, ਇੱਦਾਂ ਕਰਕੇ।
ਹੂੰ
ਉਹਦੇ ਵਿੱਚ ਮੁਹੰਮਦ ਸਦੀਕ ਸਾਹਿਬ ਜਿਹੜੇ ਆ ਉਹਨਾਂ ਨੇ ਕਿਹਾ ਵੀ ਮੈਨੂੰ ਪਤਾ ਹੈ ਕਿ ਜਦੋਂ ਕੋਈ ਨਵਾਂ ਆਰਟਿਸਟ ਆ ਜਾਂਦਾ ਹੈ ਤੇ ਜਿਹੜੇ ਪੁਰਾਣੇ ਆ ਉਹ ਲਾਈਨ 'ਚ ਲੱਗ ਜਾਂਦੇ ਆ।
ਹੂੰ
ਇਹ ਫਿਤਰਤ ਹੈ, ਇਹ ਦੁਨੀਆ ਦੀ ਇੱਕ ਹਿਊਮਨ ਜਿਹੜੀ ਟੈਂਡੈਂਸੀ ਹੈਗੀ ਉਹ ਉਹ ਹੈਗੀ ਹੈ।
ਹੂੰ
ਤੇ ਜਦੋਂ ਵੀ ਕੋਈ ਨਵਾਂ ਆਰਟਿਸਟ ਆਉਂਦਾ, ਵੱਡੀ ਚੜ੍ਹਾਈ ਹੁੰਦੀ ਹੈ ਤੇ ਪੁਰਾਣੇ ਜਿਹੜੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਉਹ ਪਿੱਛੇ ਹੋ ਜਾਂਦੇ। ਇੱਦਾਂ ਨਹੀਂ ਹੁੰਦਾ ਕਿ ਉਹ ਬਿਲਕੁਲ ਖਤਮ ਹੋ ਜਾਂਦੇ ਆ, ਬਟ ਉਹ ਪਿੱਛੇ ਹੋ ਜਾਂਦੇ ਆ, ਉਹ ਲਾਈਨ 'ਚ ਲੱਗਦੇ ਲੱਗਦੇ ਆ। ਤੇ ਉਹ ਲਾਈਨ ਦੇ ਵਿੱਚ ਤੁਸੀਂ ਕਿੰਨਾ ਕਿੰਨੀ ਦੇਰ ਖੜ੍ਹੇ ਹੋ ਸਕਦੇ ਹੋ, ਇਹ ਤੁਹਾਡੇ ਉੱਤੇ ਡਿਪੈਂਡ ਕਰਦਾ। ਤੁਹਾਡੇ ਕੋਲ ਸਮੱਗਰੀ ਕਿੰਨੀ ਹੈ, ਤੁਹਾਡੇ ਕੋਲ ਕੰਟੈਂਟ ਕਿੰਨਾ, ਤੁਸੀਂ ਕਿੰਨਾ ਪੜ੍ਹੇ ਲਿਖੇ ਹੋ, ਤੁਸੀਂ ਕਿੰਨਾ ਸਿੱਖੇ ਹੋਏ ਹੋ, ਤੁਸੀਂ ਕਿੰਨੀ ਰਾਗਦਾਰੀ ਸਿੱਖੀ ਹੋਈ ਹੈ, ਗਾਇਕੀ ਦੀ ਗੱਲ ਕਰ ਲਓ, ਲਿਟਰੇਚਰ ਦੀ ਗੱਲ ਕਰ ਲਓ, ਤਾਂ ਤੁਸੀਂ ਉਸ ਲਾਈਨ ਦੇ ਵਿੱਚ ਖੜ੍ਹੇ ਹੋ ਸਕਦੇ ਹੋ। ਤੇ ਜੈਲਸੀ ਤੇ ਆਰਟਿਸਟ ਵਿੱਚ ਹੁੰਦੀ ਹੈ ਸਭ ਤੋਂ ਜ਼ਿਆਦਾ।
ਹੂੰ
ਮਤਲਬ ਮੇਰੇ ਖਿਆਲ 'ਚ ਸੱਤ ਕੰਜਰੀਆਂ ਜਿੰਨੀ ਜਿਹੜੀ ਜੈਲਸੀ ਹੈ ਨਾ, ਉਹ ਇੱਕ ਆਰਟਿਸਟ ਵਿੱਚ ਹੁੰਦੀ ਹੈ, ਅੰਦਰੋਂ ਜਲਦਾ ਹੈ। ਉਹ ਇੱਕ ਵਾਰੀ ਯਾਦ ਹੋਣਾ ਤੁਹਾਨੂੰ, ਉਹ ਕਪਿਲ ਦੇ ਸ਼ੋਅ 'ਤੇ ਵੀ ਜਦੋਂ ਮੀਕੇ ਦੀ ਵੀ ਗੱਲ ਚੱਲ ਰਹੀ ਸੀ, Mika ਆਪਣਾ ਚਲੋ ਯਾਰ ਦੋਸਤ ਮਿੱਤਰ ਹੈ, ਐਸੀ ਗੱਲ ਨਹੀਂ, ਤੇ ਉਦੋਂ ਵੀ ਮੈਂ ਇੱਕ ਗੱਲ ਕਹੀ ਸੀ ਵੀ ਇਹ ਜਦੋਂ ਜਦੋਂ ਕਿਸੇ ਦਾ ਗਾਣਾ ਚੱਲਦਾ ਤੇ ਆਪਣੇ ਟਵਿੱਟਰ 'ਤੇ ਜਾ ਕੇ ਵੇਖ ਕੇ ਤੇ ਫਿਰ ਕਹਿੰਦਾ ਯਾਰ ਅੱਛਾ ਇਹਦਾ ਵੀ ਚੱਲ ਗਿਆ, ਅੱਛਾ ਕੋਈ ਨਹੀਂ ਗਾ। ਇਹ ਇਹ ਬੜੀ ਮਸ਼ਹੂਰ ਹੋਈ ਸੀ ਗੱਲ। ਤੇ ਉਹਦਾ ਮਤਲਬ ਆਰਟਿਸਟ ਜੈਲਸੀ ਤਾਂ ਹੁੰਦੀ ਹੁੰਦੀ ਹੈ, ਪਰ ਉਹਨੂੰ ਡਿਸਾਈਡ ਕਰਨਾ ਹੁੰਦਾ ਵੀ ਮੈਂ ਕਿੱਥੇ ਖੜਾ ਹੋਣਾ। ਮੈਂ ਇਹ ਪੰਜਾਬ ਦੀ ਗੱਲ ਹੋ ਰਹੀ ਹੈ ਤੇ ਮੈਂ ਪੰਜਾਬ ਨਾਲ ਖੜਾ। ਇਮਾਨਦਾਰੀ ਬੜੀ ਜ਼ਰੂਰੀ ਹੈ।
ਹੂੰ
ਜਦੋਂ ਤੁਸੀਂ ਇੱਕ ਪਰਸਨਲ ਜੈਲਸੀ ਹੈ ਇੱਕ, ਜੇ ਤੁਸੀਂ ਅੱਛਾ ਕੰਮ ਕਰ ਰਹੇ ਹੋ, ਮੇਰੀ ਤੁਹਾਡੇ ਨਾਲ ਨਹੀਂ ਬਣਦੀ, ਪਰ ਯਾਰ ਤਾਰੀਫ ਤੇ ਕਰਨੀ ਪਏਗੀ।
ਬੜੀ ਵੱਡੀ ਗੱਲ ਹੈ।
ਹੂੰ ਬਿਲਕੁਲ।
ਇਮਾਨਦਾਰੀ ਤੇ ਇਹ ਹੈ ਨਾ, ਕਲਾਕਾਰ ਆਰਟਿਸਟ ਦੀ ਇਮਾਨਦਾਰੀ ਤੇ ਇਹ ਹੈ ਨਾ ਕਿ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਇਹ ਤੋਂ ਫਿਰ ਇਹ ਹੁਣ ਤੁਸੀਂ ਮਤਲਬ ਆਪਾਂ ਜੀ ਜੀ
ਹੂੰ ਇਹ ਇੱਕ ਛੋਟਾ ਜਿਹਾ ਸਵਾਲ ਮੇਰਾ ਇਹਦੇ ਤੇ, ਮੈਂ ਚਾਹੁੰਦਾ ਕਿ ਇਹ ਜਿਹੜੇ ਬਿਆਨ Mika ਸਿੰਘ ਨੇ ਤੇ Guru Randhawa ਨੇ ਦਿੱਤੇ ਆ, Diljit Dosanjh ਦੇ ਬਰਾਬਰ ਪਹੁੰਚ ਨਹੀਂ ਪਾਏ ਜਾਂ ਉਹ ਬਹੁਤ ਉੱਪਰ ਲੈਵਲ ਹੋ ਗਿਆ, ਇਸ ਕਰਕੇ ਬਿਆਨ ਆਏ, ਜੈਲਸੀ ਪਰ।
ਦਿਲਜੀਤ ਦਿਲਜੀਤ ਤੇ ਹੁਣ ਬਹੁਤ ਹਾਈ, ਮਤਲਬ ਬਹੁਤ ਵੱਡੇ ਲੈਵਲ ਤੇ ਜਾ ਕੇ ਬੈਠਾ ਹੋਇਆ ਹੁਣ। ਹੁਣ ਉਹਦਾ ਟਾਈਮ ਚੱਲ ਰਿਹਾ ਤੇ ਹੁਣ ਉਹਨੂੰ ਛੇੜਨਾ, ਜਿਹੜਾ ਵੀ ਉਹਨੂੰ ਛੇੜੇਗਾ ਉਹਨੂੰ ਮੂੰਹ ਦੀ ਖਾਣੀ ਪਏਗੀ ਪਏਗੀ, ਜੋ ਵੀ ਕਰ ਲਓ, ਹਨਾ।
ਹੂੰ ਹੂੰ ਕਿਉਂਕਿ ਗੁਰੂ ਗੁਰੂ ਹੁਣਾਂ ਨੂੰ ਵੀ ਲੋਕਾਂ ਨੇ ਬਹੁਤ ਕ੍ਰਿਟੀਸਾਈਜ਼ ਕੀਤਾ, Guru Randhawa ਨੂੰ, ਕਿਉਂਕਿ Guru Randhawa ਜਸ Guru Randhawa Jassi ਜੀ ਤੁਹਾਨੂੰ ਪਤਾ ਕਿ ਆ ਕੇ ਪਿੱਛੇ ਜੇ ਐਕਟਿਵ ਹੋਇਆ ਸੀ, ਬੱਬੂ ਮਾਨ ਨਾਲ ਫਿਲਮ ਆਈ, ਪਿੱਛੇ ਜੇ ਪੰਜਾਬ ਦੇ ਹੱਕ ਦੇ ਵਿੱਚ, ਕਿਸਾਨਾਂ ਦੇ ਹੱਕ 'ਚ ਪੋਸਟਾਂ ਪਾਈਆਂ ਥੋੜ੍ਹੇ ਕੁ ਦਿਨ Guru Randhawa ਨੇ, ਪਿਆਰ ਜਾਗਿਆ ਸੀ ਪੰਜਾਬ ਪ੍ਰਤੀ, ਖੈਰ ਹਾਂ ਪਿੱਛੇ ਜੇ, ਪਰ ਉਸ ਤੋਂ ਬਾਅਦ ਇੱਕ ਵਾਰ ਚਰਚਾ ਹੋਈ ਗੁਰੂ ਦੀ ਵੀ ਗੁਰੂ ਐਕਟਿਵ ਹੋ ਗਿਆ, ਪਰ ਗੁਰੂ ਦੀ ਹੁਣ ਫਿਰ ਲਾਪਾ ਕਰਤੀ ਲੋਕਾਂ ਨੇ ਕਿ ਇਹ ਕੀ ਕਰੀ ਜਾਂਦਾ, ਵੀ ਕੀ ਲੋੜ ਕੀ ਸੀ ਬੋਲਣ ਦੀ ਤੈਨੂੰ।
ਬਹੁਤ ਕ੍ਰਿਟੀਸਾਈਜ਼, ਇਹ ਦੋ ਤਿੰਨ ਤਿੰਨ ਲੋਕ ਤਿੰਨ ਲੋਕਾਂ ਨੂੰ ਬਹੁਤ ਕ੍ਰਿਟੀਸਾਈਜ਼ ਕੀਤਾ। ਹਾਂ, ਮੈਂ ਦੇਖੀ ਹਾਂਜੀ ਉਹ ਰੀਲਾਂ। ਹੂੰ ਹੂੰ ਹੁਣ ਹੁਣ ਪਾਈਆਂ ਸੀ ਉਹਨੇ, ਹੁਣ ਸਾਰੇ ਕਿਸਾਨਾਂ ਦੇ। ਹਾਂ, ਲੋੜ ਵੀ ਨਹੀਂ ਸੀ, ਮੇਰੇ ਖਿਆਲ ਲੋੜ ਵੀ ਨਹੀਂ ਸੀ, ਕਿਉਂਕਿ ਦੇਖੋ ਇਹ ਜਿਹੜਾ ਇੱਥੇ ਜਰਨਲ ਬੋਲਣਾ ਚਾਹੀਦਾ ਸੀ, ਜਿੱਦਾਂ ਮੇਰੇ ਖਿਆਲ 'ਚ ਮੈਂ ਬੋਲਿਆ ਉਹਦੇ ਵਾਸਤੇ ਮੈਂ ਸਿਰਫ ਦਿਲਜੀਤ ਨੂੰ ਫੇਵਰ ਨਹੀਂ ਕੀਤਾ, ਮੈਂ ਇਸ ਗੱਲ ਨੂੰ ਬੋਲਿਆ ਕਿ ਯਾਰ ਜੇ ਤੁਸੀਂ ਹਟਾਉਣਾ ਹੀ ਆ ਤੇ ਫਿਰ ਸਾਰਾ ਕੰਟੈਂਟ ਹਟਾਓ।
ਹੂੰ ਹੂੰ
ਬਿਲਕੁਲ।
ਤੁਹਾਡਾ ਤੇ ਸਾਰਾ ਹੀ ਕੰਟੈਂਟ ਜਿਹੜਾ ਆਲਮੋਸਟ ਜਿਹੜਾ ਸੱਤਰ ਅੱਸੀ ਪਰਸੈਂਟ ਜਿਹੜਾ ਉਹ ਕੰਟੈਂਟ ਤੁਹਾਡਾ ਪਾਕਿਸਤਾਨ ਦੇ ਨਾਲ ਜੁੜਿਆ ਹੋਇਆ।
ਹੂੰ
ਤੁਹਾਡੇ ਹਰ ਤੁਹਾਡੇ ਆਰਟਿਸਟ ਜਿਹੜੇ ਅੱਜ, ਹਰ ਆਰਟਿਸਟ, ਮੈਂ ਇੱਕ ਨੂੰ ਵੀ ਬਾਹਰ ਨਹੀਂ ਕੱਢ ਰਿਹਾ, ਹਰ ਆਰਟਿਸਟ ਨੁਸਰਤ ਸਾਹਿਬ ਦੇ ਗਾਣੇ ਗਾ ਕੇ ਰੋਟੀ ਕਮਾ ਰਿਹਾ।
ਹੂੰ
ਤੁਹਾਡੇ ਦਿੱਲੀ ਬੰਬੇ ਦੇ ਜਿਹੜੇ ਜਿੰਨੇ ਸੂਫੀ ਗਰੁੱਪ ਬਣੇ ਆ, ਕਿਹਦੇ ਗਾਣੇ ਗਾਉਂਦੇ ਆ? ਕਹਿਣਾ ਗਲਤ ਗਲਤ ਜ਼ਬਾਨਾ ਸਹੀ ਸਹੀ, ਹੈ ਨਾ?
ਸਹੀ ਸਹੀ।
ਇਹ ਇਹ ਵਾਲੇ ਤੁਸੀਂ ਲੈ ਲਓ। ਉਸ ਤੋਂ ਬਾਅਦ ਜਿੰਨੇ ਗਾਣੇ ਨੇ ਨੁਸਰਤ ਸਾਹਿਬ ਦੇ ਗਾਣੇ ਆ ਜਾਂ ਰਾਹਤ ਫਤਿਹ ਅਲੀ ਖਾਨ ਦੇ ਗਾਣੇ, ਤੁਹਾਡੀਆਂ ਜਿਹੜੀਆਂ ਕੰਪਨੀਆਂ ਨੇ ਉਹ ਸਾਰੀਆਂ ਨੁਸਰਤ ਫਤਿਹ ਅਲੀ ਖਾਨ ਨਾਲ, ਰਾਹਤ ਫਤਿਹ ਅਲੀ ਖਾਨ ਨਾਲ ਜਾਂ ਉਹਨਾਂ ਦੇ ਕਵਰਾਂ ਨਾਲ ਭਰੀਆਂ ਹੋਈਆਂ।
ਹੂੰ
ਤੁਹਾਡੀਆਂ ਫਿਲਮਾਂ ਦੇ ਵਿੱਚ ਰਾਹਤ ਫਤਿਹ ਅਲੀ ਦੇ ਗਾਣੇ ਨੇ ਜਾਂ ਆਤਿਫ ਅਸਲਮ ਦੇ ਗਾਣੇ ਨੇ, ਨੁਸਰਤ ਸਾਹਿਬ ਦੇ ਗਾਣੇ ਨੇ, ਤੁਹਾਡੇ ਐਕਟਰ ਹੋਣਾ ਉੱਥੋਂ ਆਏ ਨੇ। ਜਾਂ ਤਾਂ ਫਿਰ ਤੁਸੀਂ ਪੂਰਾ ਦਾ ਪੂਰਾ ਹੀ ਵਾਸ਼ ਕਰੋ ਨਾ, ਜੇ ਅਣਖ ਦਿਖਾਣੀ ਹੈ ਤਾਂ ਪੂਰੀ ਅਣਖ ਦਿਖਾਓ।
ਹੂੰ ਨਹੀਂ, ਇੱਕ ਪਾਸੇ ਕ੍ਰਿਕਟ ਦੇ ਖਿਡਾਰੀ ਆਉਂਦੇ, ਉਹਨਾਂ ਨਾਲ ਤਾਂ ਬਹਿ ਕੇ ਫੋਟੋਆਂ ਹੁੰਦੀਆਂ ਨੇ, ਪਾਕਿਸਤਾਨ ਦੇ ਖਿਡਾਰੀ ਆਉਂਦੇ, ਹਾਕੀ ਦੇ ਖਿਡਾਰੀ ਆਉਂਦੇ ਆ।
ਉਹਨਾਂ ਨਾਲ ਕੋਈ ਉਹਨਾਂ ਨਾਲ ਕੋਈ ਹਾਂ ਦੇਖੋ ਜਿਹੜਾ ਆਰਟ ਹੈ ਨਾ, ਆਰਟ, ਹਾਂ ਮੈਂ ਉਹੀ ਕਹਿਣਾ ਨਾ ਵੀ ਜੇ ਅਣਖ ਦਿਖਾਉਣੀ ਹੈ ਫਿਰ ਪੂਰੀ ਤਰ੍ਹਾਂ ਅਣਖ ਦਿਖਾਓ ਫਿਰ।
ਇਹ ਦੋ ਦੋਗਲੀ ਗੱਲ ਕਿਉਂ ਕਰਦੇ ਆ ਬੰਦੇ? ਹੂੰ
ਔਰ ਤੁਸੀਂ ਹੁੰਦੇ ਕੌਣ ਹੋ ਅਣਖ ਦਿਖਾਉਣ ਵਾਲੇ? ਇਹ ਕੋਈ ਅਫੀਸ਼ੀਅਲ ਜਾਂ ਤਾਂ ਫਿਰ ਅਫੀਸ਼ੀਅਲ ਕੋਈ ਸਟੇਟਮੈਂਟ ਆਏ, ਕੋਈ ਪ੍ਰਾਈਮ ਮਿਨਿਸਟਰ ਸਟੇਟਮੈਂਟ ਦੇ, ਕੋਈ ਮੁੱਖ ਮੰਤਰੀ ਸਟੇਟਮੈਂਟ ਦੇ ਜਾਂ ਹੋਮ ਮਿਨਿਸਟਰ ਕੋਈ ਸਟੇਟਮੈਂਟ ਦੇ, ਤੁਸੀਂ ਚੱਕ ਕੇ ਕੋਈ ਵੀ ਮਤਲਬ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕਿਸੇ ਦੇ ਖਿਲਾਫ ਹੋ ਜਾਓ। ਔਰ ਮੈਂ ਬਸ ਉਹ ਜੈਲਸੀ ਦਾ ਹੀ ਚੱਕਰ ਹੈ ਉਹ ਸਾਰਾ।
ਨਹੀਂ, ਕੋਈ ਇਹ ਵੀ ਹੁੰਦਾ ਜੱਸੀ ਜੀ ਕਿ ਤੁਸੀਂ ਤੁਹਾਡੇ ਪੋਲੀਟੀਸ਼ੀਅਨਸ ਦੇ ਨਾਲ ਵੀ ਬਹੁਤ ਵਧੀਆ ਮਿੱਤਰਤਾ, ਕਿ ਕੋਈ ਕਿਸੇ ਨੇ ਕਿਹਾ ਹੋਵੇ ਕਿ ਭਾਈ ਆ ਚੱਕ ਕੇ ਬੋਲਦੇ ਹੋ ਦਿਲਜੀਤ ਦੇ ਖਿਲਾਫ, ਕੋਈ ਰਾਜਨੀਤੀ ਵੀ ਹੁੰਦੀ ਹੈ ਇਹਦੇ 'ਚ?
ਹਾਂ
ਲੱਗਦਾ ਕੁਛ ਕਿ ਆਪ ਦਿਲ ਨਹੀਂ ਬੋਲਦਾ, ਚੱਕ ਵੀ ਚਰਚਾ ਚ ਆਉਣ ਵਾਸਤੇ ਕਰਦੀ ਹੈ ਕੰਮ?
ਨਹੀਂ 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 ਮੈਨੂੰ ਲੱਗਦਾ ਆਪੇ ਆਪੇ ਹੀ ਉਹ ਉਹਨੂੰ ਲੱਗਦਾ ਹੋਣਾ ਵੀ ਇਹ ਵੀ ਦੇਸ਼ ਭਗਤੀ, ਹਾਂ ਵੀ ਦੇਸ਼ ਭਗਤੀ ਨੂੰ ਥੋੜ੍ਹਾ ਜਿਹਾ ਵੀ ਅਸੀਂ ਕਰਕੇ ਦੇਖਦੇ ਹਾਂ ਵੀ ਹੋ ਸਕਦਾ ਸਾਡਾ ਵਧੀਆ ਹੋ ਜੇ, ਪਰ ਉਹ ਕਈ ਵਾਰੀ ਉਲਟੀਆਂ ਵੀ ਪੈ ਜਾਂਦੀਆਂ ਨਾ ਚੀਜ਼ਾਂ ਤਾਂ ਹਰ।
ਦੇਸ਼ ਭਗਤੀ ਵੀ ਸਾਬਤ ਕਰਦੇ ਆ ਨਾ, ਹੈ? ਹੂੰ ਹੂੰ
ਬਿਲਕੁਲ ਜੀ।
ਅੱਛਾ, ਇਹ ਬੋਡਕਾਸਟ ਕਾਫੀ ਇਹ ਵੱਡਾ ਹੈ, ਤਕਰੀਬਨ ਸਵਾ ਕੁ ਘੰਟੇ ਦਾ ਹੋਏਗਾ, ਲੇਕਿਨ ਇਹਨੂੰ ਦੋ ਕੁ ਪਾਰਟਾਂ ਦੇ ਵਿੱਚ ਜਾਂ ਤਿੰਨ ਪਾਰਟਾਂ ਦੇ ਵਿੱਚ ਕਰਕੇ ਵੇਖਾਂਗੇ।
ਲੈਂਥ ਹੀ ਹੈਗਾ।
ਅੱਛਾ, ਇਹ ਆਪਣਾ ਜੱਸੀ ਜਿਹੜੇ ਨੇ, Jasbir jassi ਜੀ, ਇਹਨਾਂ ਨੇ ਸਭ ਤੋਂ ਪਹਿਲੇ ਜਸਬੀਰ ਆਪਣਾ ਦਿਲਜਾ Diljit Dosanjh ਦੇ ਬਾਰੇ 'ਚ ਨਾ ਸਭ ਤੋਂ ਪਹਿਲਾ ਬਿਆਨ ਉਹਨਾਂ ਦੇ ਹੱਕ ਦੇ ਬਾਰੇ 'ਚ ਦਿੱਤਾ ਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਨਹੀਂ ਹੋਈ, ਕਿਸੇ ਨੇ ਰਪਟ ਜਮ੍ਹਾਂ ਕਰਾਈ, ਕਿ ਕੋਈ ਦਰਖਾਸਤ ਦਿੱਤੀ ਸੀ, ਲੇਕਿਨ ਉਹ ਬੰਦਾ ਵੀ ਸਾਹਮਣੇ ਨਹੀਂ ਆਇਆ, ਕਿੰਨੇ ਕਰਾਈ ਕਿੰਨੇ ਨਹੀਂ ਕਰਾਈ, ਉਹ ਮਤਲਬ ਕਿ ਉਹ ਸਭ ਕੁਝ ਸੌਰਟ ਆਊਟ ਹੋ ਗਿਆ, ਕੋਈ ਮਸਲਾ ਨਹੀਂ ਬਣਿਆ।
ਬਿਲਕੁਲ ਜੀ। ਹੂੰ।
ਅੱਛਾ, ਉਹਨਾਂ ਨੇ ਬੜੀ ਵੱਡੀ ਗੱਲ ਕੀਤੀ ਹੈ ਕਿ ਜਿਹੜਾ ਆਪਣਾ ਰੰਧਾਵਾ ਤੇ ਦੂਜਾ ਕੀ Mika ਨੇ, ਉਹ ਪੰਜਾਬ ਤੋਂ ਹੈਗੇ ਹੀ ਨਹੀਂ ਹੈ, ਕਿਉਂਕਿ ਉਹਨਾਂ ਨੇ ਕਦੀ ਐਫਰਟ ਹੀ ਨਹੀਂ ਕੀਤੀ ਪੰਜਾਬ ਦੇ ਨਾਲ ਜੁੜਨ ਦੀ।
Mika, ਬਿਲਕੁਲ ਜੀ। ਹੂੰ।
ਠੀਕ ਹੈ, ਉਹ ਸ਼ੁਰੂ ਤੋਂ ਹਰ ਬੰਦੇ ਦਾ ਨਾ ਜਿਹੜੇ ਪੰਜਾਬ ਨਾਲ ਕਨੈਕਟ ਹੁੰਦੇ ਨੇ ਨਾ, ਉਹ ਆਪਣਾ ਮਿਸ਼ਨ ਲੈ ਕੇ ਚੱਲਦੇ ਨੇ, ਅਸੀਂ ਪੰਜਾਬ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਤੁਰਦੇ ਪਏ ਹਾਂ, ਤੇ ਉਹਨਾਂ ਨੇ ਉਹ ਕੋਸ਼ਿਸ਼ ਕੀਤੀ ਨਹੀਂ, ਇਸ ਲਈ ਕਹਿੰਦੇ ਅਸੀਂ ਉਹਨਾਂ ਨੂੰ ਮੰਨਦੇ ਨਹੀਂ ਹੈ ਕਿ ਉਹ ਪੰਜਾਬ ਦੇ ਹੈਗੇ ਨੇ।
ਬਿਲਕੁਲ।
ਲੇਕਿਨ ਉਹਨਾਂ ਨੂੰ ਇਸ ਤਰ੍ਹਾਂ ਦੇ ਬਿਆਨ ਦੇਣੇ ਨਹੀਂ ਸੀ ਚਾਹੀਦੇ, ਹੈਗੇ ਜਾਂ ਨਹੀਂ ਹੈਗੇ, ਲੇਕਿਨ ਉਹਨਾਂ ਨੂੰ ਬਿਆਨ ਨਹੀਂ ਸੀ ਦੇਣਾ ਚਾਹੀਦਾ ਇਸ ਤਰ੍ਹਾਂ ਦਾ ਉਹਨਾਂ ਦੇ ਖਿਲਾਫ।
ਨਾਰਮਲ ਗੱਲ ਕਰ ਦਿੰਦੇ ਨਾ, ਨਾਰਮਲ ਗੱਲ ਕਰ ਦਿੰਦੇ ਕਿ ਦੇਖੋ, ਇਹ ਇੰਨੇ ਪਲੇਟਫਾਰਮ ਐਸੇ ਨੇ ਜਿੱਥੇ ਪਾਕਿਸਤਾਨ ਨਾਲ ਨਾਲ ਚੱਲਦਾ ਪਿਆ, ਜਿਵੇਂ ਆਹ ਗੁਰੂ ਰੰਧਾਵੇ ਦਾ ਗਾਣਾ ਹੈ ਕੁੜੀ ਲਾਹੌਰ ਦੀ ਏ, ਠੀਕ ਹੈ, ਕਿ ਅਗਰ ਤੁਸੀਂ ਏਡੇ ਹੀ ਪਾਕਿਸਤਾਨ ਦੇ ਖਿਲਾਫ ਜਾਂ ਉਹਨਾਂ ਦੀ ਮੂਵੀ ਦੇ ਵਿੱਚ ਜਾ ਕੇ ਤੁਸੀਂ ਆਪਣੇ ਹੀ ਪੰਜਾਬੀ ਭਰਾ ਨੂੰ ਇਹੋ ਜਿਹਾ ਗੱਲ ਕਹਿੰਦੇ ਪਏ ਹੋ, ਤੇ ਫਿਰ ਤੁਸੀਂ ਸਭ ਤੋਂ ਪਹਿਲੇ ਸੋਸ਼ਲ ਮੀਡੀਆ ਤੇ ਜਾ ਕੇ YouTube ਤੇ ਆਪਣਾ ਗਾਣਾ ਡਿਲੀਟ ਕਰੋ।
ਹੂੰ ਬਿਲਕੁਲ।
ਤੁਸੀਂ ਚਲੋ ਪੰਜਾਬ ਦੇ ਲਾਹੌਰ ਨੂੰ ਮੈਂਸ਼ਨ ਕਰਕੇ ਤੇ ਰੁਪਈਏ ਕਮਾਉਂਦੇ ਪਏ ਹੋ, ਤੁਸੀਂ ਉਹਨੂੰ ਡਿਲੀਟ ਕਰੋ ਸਭ ਤੋਂ ਪਹਿਲੇ। ਕਿ ਗੱਲ ਕਰ ਲੈਣੀ ਬੜੀ ਆਸਾਨ ਹੈ, ਲੇਕਿਨ ਜਦੋਂ ਆਪਣੇ ਤੇ ਪੈਂਦੀ ਹੈ ਉਦੋਂ ਉਹਨੂੰ ਤੇ ਨਿਭਾ ਕਰਨਾ ਔਖਾ ਹੋ ਜਾਂਦਾ।
ਜੱਸੀ ਭਾਜੀ ਨੇ ਉਹੀ ਤੇ ਗੱਲ ਕਰ ਰਹੇ ਸੀਗੇ ਕਿ ਅਹ, ਮਤਲਬ ਕਿ ਇਹ ਜਿਹੜੇ ਲੋਕ ਨੇ ਨਾ, ਬਸ ਉਹ ਕਹਿੰਦੇ ਨੇ ਜਿਹੜਾ ਸਭ ਤੋਂ ਜ਼ਿਆਦਾ ਜੈਲਸੀ ਜਿਹੜੀ ਨਾ ਇਹ ਐਕਟਰਾਂ ਦੇ ਵਿੱਚ ਹੁੰਦੀ ਹੈ।
ਇਸੇ ਤਰ੍ਹਾਂ ਹੀ ਕਹਿੰਦੇ ਸੱਤ ਕੰਜੜੀਆਂ ਜਿੰਨੀ ਜੈਲਸੀ ਜਿਹੜੀ ਹੈ ਨਾ ਇੱਕ ਸਟਾਰ ਦੇ ਵਿੱਚ ਹੁੰਦੀ ਹੈ।
ਠੀਕ ਉਹ ਇੱਕ ਐਕਟਰ ਦੇ ਵਿੱਚ ਹੁੰਦੀ ਹੈ, ਤੇ ਜ਼ਾਹਰੀ ਗੱਲ ਹੈ ਕਿ ਦਲਜੀਤ ਨੂੰ ਜਿੰਨੀ ਉਹਦੀ ਕਹਿੰਦਾ ਚੜ੍ਹਾਈ ਹੋ ਰਹੀ ਹੈ ਨਾ, ਉਹਨਾਂ ਨੂੰ ਜ਼ਾਹਰੀ ਗੱਲ ਹੈ ਫੀਲ ਤੇ ਹੁੰਦਾ ਹੀ ਹੈ ਹਰ ਬੰਦੇ ਦਾ।
ਹਾਂ,
ਹੁਣ ਇੱਕ ਚੀਜ਼ ਹੈ ਨਾ ਕਿ ਵੀਰ ਦਾ ਗਾਣਾ ਪਾਉਂਦੇ ਨੇ, ਇੱਧਰੋਂ ਪਾਉਂਦੇ ਨੇ, ਚਾਰ ਮਿਲੀਅਨ ਪੰਜ ਮਿਲੀਅਨ ਮਾਰ ਜਾਂਦਾ ਤੇ ਉਹਨਾਂ ਦਾ ਨਹੀਂ ਚੱਲਦਾ ਹੈਗਾ, ਲੋਕ ਨਹੀਂ ਪਸੰਦ ਕਰਦੇ। ਹੁਣ ਸਗੋਂ ਜਿਹੜੇ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ, ਹੁਣ ਹੋਰ ਲੋਕਾਂ ਨੇ ਨਹੀਂ ਹੋਰ ਨਾ
ਹੋਰ ਲੋਕਾਂ ਦੇ ਵਿੱਚ ਹੋਰ ਨਫ਼ਰਤ ਪੈ ਗਈ ਇਸ ਗੱਲ ਤੋਂ ਕਿ ਇਹ ਪੰਜਾਬ ਦੇ ਹੋ ਕੇ ਪੰਜਾਬੀ ਭਰਾ ਨੂੰ ਗੱਲਬਾਤ ਕਰੀ ਜਾ ਰਹੇ, ਉਹ ਵੀ ਉਸੇ ਸਟਾਰ ਨੂੰ ਜਿਹੜਾ ਇਸ ਟਾਈਮ ਪੰਜਾਬ ਦਾ ਚਮਕਦਾ ਸਿਤਾਰਾ ਹੈ, ਇਹ ਜਿੰਦੀ ਮਤਲਬ ਕਿ ਕਹਿੰਦੇ ਬੁਲੰਦੀਆਂ ਇਸ ਟਾਈਮ ਹੱਥ ਵੀ ਨਹੀਂ ਲੱਗਦੀਆਂ ਹੁੰਦੀਆਂ ਬੁਲੰਦੀਆਂ ਨੂੰ, ਕਿ ਐਡੀ ਚੜ੍ਹਾਈ ਹੋਈ ਹੋਈ ਹੈ।
ਬਿਲਕੁਲ। ਬਿਲਕੁਲ ਜੀ, ਐਵੇਂ। ਤੇ Mika ਵੀ ਤੈਨੂੰ ਪਤਾ ਕੋਈ ਐਡਾ ਤਗੜਾ ਸਿੰਗਰ ਨਹੀਂ ਹੈਗਾ, ਜਾਂ ਅ, Guru Randhawa ਨੂੰ ਤੁਸੀਂ ਕਹਿ ਦੋ ਕਿ ਯਾਰ ਬਹੁਤ ਅੱਛਾ ਸਿੰਗਰ ਹੈ, ਉਸ ਕਲਾਸ ਦਾ ਨਹੀਂ ਸੀ, ਠੀਕ ਸੀ।
ਨਹੀਂ ਨਹੀਂ, ਕਲਾਸ ਸਿੰਗਰ ਹਰ ਬੰਦੇ ਤੇ ਆਪਣਾ ਟੈਲੈਂਟ ਹੁੰਦਾ ਹੈ, ਉਹ ਆਪਣਾ ਇੱਕ ਆਪਣਾ ਐ ਹੁੰਦੀ ਹੁੰਦੀ ਉਹ ਲਾਲ ਲੈ ਕੇ ਤੁਰ ਚੱਲਦਾ ਹੈ। ਸਾਰੇ ਸਟਾਰ ਹੁੰਦੇ ਨੇ, ਹਰ ਬੰਦਾ ਐਫਰਟ ਕਰਦਾ, ਮਿਹਨਤ ਕਰਦਾ ਤੇ ਇੱਥੇ ਤੱਕ ਆਉਂਦਾ ਹੈ, ਲੇਕਿਨ ਕਿਸੇ ਦੇ ਬਾਰੇ 'ਚ ਆਪਣਾ ਬੁਗਜ਼ ਰੱਖਣਾ ਜਾਂ ਦਿਲੋਂ ਮੈਲ ਰੱਖਣਾ ਜਿਹੜੀ ਹੈ ਨਾ, ਉਹ ਬੁਰੀ ਗੱਲ ਹੈ।
ਬਿਲਕੁਲ।
ਠੀਕ ਹੈ, ਨਾ ਕਰੋ। ਜੇ ਤੁਸੀਂ ਹੱਕ 'ਚ ਨਹੀਂ ਕਰ ਸਕਦੇ ਤੇ ਤੁਸੀਂ ਖਿਲਾਫ ਵੀ ਨਾ ਬੋਲੋ, ਤੁਸੀਂ ਖਾਮੋਸ਼ੀ ਇਖਤਿਆਰ ਕਰ ਲਓ। ਕਿ ਹਜ਼ਾਰਾਂ ਸਟਾਰ ਐਸੇ ਨੇ, ਹਜ਼ਾਰਾਂ ਸਿੰਗਰ ਐਸੇ ਨੇ ਜਿਨ੍ਹਾਂ ਨੇ ਕੋਈ ਰੱਦ ਅਮਲ ਨਹੀਂ ਕੀਤਾ।
ਬਿਲਕੁਲ, ਇਹ ਉਹਨਾਂ ਨਾਲ ਤੇ ਬਹੁਤ ਵੱਡੇ ਵੱਡੇ ਸਟਾਰ ਪਏ ਨੇ।
ਕਿ ਤੁਹਾਡੀ ਇਸੇ ਤਰ੍ਹਾਂ ਹੀ ਹੈ ਜਿਨ੍ਹਾਂ ਨੇ ਖਾਮੋਸ਼ੀ ਇਖਤਿਆਰ ਕੀਤੀ।
ਬਿਲਕੁਲ।
ਅਹ ਮਤਲਬ ਕਿ ਅਸੀਂ ਇੱਕ ਵੀਡੀਓ ਵੇਖਦੇ ਪਏ ਸੀ, ਮੈਂ ਰੀਲ ਦੇਖਦਾ ਪਿਆ ਸੀ, ਉਹ ਬੈਠੇ ਹੋਏ ਸੀ, ਕੀ ਨਾਮ ਹੈ, ਗਿੱਪੀ ਗਰੇਵਾਲ, ਉਹ ਔਨ the camera, ਹਾਂ ਐਮ ਏ ਵਿਰਕ ਸੀ, ਉਹ ਔਨ the camera ਕਹਿੰਦੇ ਪਏ ਨੇ ਜੀ ਕਿ ਨਹੀਂ ਸੀ ਹੋਣਾ ਚਾਹੀਦਾ ਇਹ ਫਿਲਮ, ਜੇ ਬਲੌਕ ਵੀ ਕਰ ਦਿੱਤੀ ਹੈ, ਚਲੋ ਠੀਕ ਹੈ, ਉਹ ਉਹਨਾਂ ਦੀ ਮਰਜ਼ੀ ਹੈ, ਕਰ ਦਿੱਤੀ ਹੈ, ਤੇ ਕਿਸੇ ਨੂੰ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ।
ਅ, ਗਿੱਪੀ, ਹਾਂ ਗਿੱਪੀ ਸੀ, M A Virk ਸੀਗਾ। ਨਹੀਂ ਹੋਣਾ ਚਾਹੀਦਾ। ਬਿਲਕੁਲ, ਉਹਨਾਂ ਨੇ ਕਿਹਾ ਅਗਰ ਉਹਨਾਂ ਨੇ ਮੂਵੀਜ਼ ਕੰਟਰੋਵਰਸੀ ਤੋਂ ਪਹਿਲੇ ਬਣਾ ਲਈ ਸੀ ਤੇ ਉਹਦੇ ਤੇ ਕੋਈ ਇੰਨਾ ਰਿਐਕਸ਼ਨ ਤਾਂ ਅਗਲੀ ਅਗ- ਹਾਂ ਅਗ- ਅਗਲੀ ਜਿਹੜੀ ਚੀਜ਼ਾਂ ਹੋਣੀਆਂ ਚਾਹੀਦੀਆਂ
ਉਹਦੇ ਤੇ ਰਿਐਕਸ਼ਨ ਨਹੀਂ ਸੀ, ਉਹਨਾਂ ਨੂੰ ਇੰਡੀਆ 'ਚ ਵੀ ਭਾਵੇਂ ਚਲਾ ਦਿੰਦੇ ਤੇ ਕੋਈ ਮਸਲਾ ਨਹੀਂ ਹੈ। ਦੇਖੋ ਜੀ, ਇਹ ਔਨ the time ਇਹ ਹੁਣ ਦੇਖੋ ਨਾ, ਅੱਗੇ ਜਾ ਕੇ ਮੈਚਿਸ ਵਗੈਰਾ ਸਟਾਰਟ ਹੋਣੇ ਕਿ ਇਹ ਹਾਕੀ ਦੇ, ਆਪਣਾ ਕਬੱਡੀ ਦੇ, ਕ੍ਰਿਕਟ ਦੇ, ਠੀਕ ਹੈ, ਇਹਦੇ ਵਿੱਚ ਵੀ ਸਾਰਿਆਂ ਦਾ ਇਕੱਠ ਹੋਣਾ ਹੀ ਹੋਣਾ ਹੈ।
ਕ੍ਰਿਕਟ ਦੇ। ਬਿਲਕੁਲ।
ਤੇ ਮੈਂ ਕਹਿੰਦਾ ਇੰਨੀਆਂ ਨਫ਼ਰਤਾਂ ਨਹੀਂ ਰੱਖਣੀਆਂ ਚਾਹੀਦੀਆਂ ਜਾਂ ਲੋਕਾਂ ਦੇ ਦਿਲਾਂ 'ਚ ਇੰਨੀਆਂ ਨਫ਼ਰਤਾਂ ਨਹੀਂ ਪਾ ਦੇਣੀਆਂ ਚਾਹੀਦੀਆਂ। ਬਾਕੀ ਬੜਾ ਹੀ ਅੱਛੀਆਂ ਗੱਲਾਂ ਕੀਤੀਆਂ Jasbir jassi ਜੀ ਨੇ, ਤੇ ਇਹਨਾਂ ਦਾ ਪੂਰਾ ਬ੍ਰੌਡਕਾਸਟ ਅਸੀਂ ਦੇਖਾਂਗੇ, ਇਹਨਾਂ ਦੀ ਅੱਗੇ ਗੱਲਾਂ ਬਾਤਾਂ ਸੁਣਾਂਗੇ, ਹੋਰ ਇਹਨਾਂ ਨੇ ਕੀ ਗੱਲਾਂ ਬਾਤਾਂ ਕੀਤੀਆਂ ਕੀ ਨਹੀਂ। ਸਾਡੇ ਨਾਲ ਜੁੜੇ ਰਹਿਣਾ, ਸਾਡੇ ਬ੍ਰੌਡਕਾਸਟ ਦੇ ਨਾਲ ਰਹਿਣਾ, ਅਸੀਂ ਵੇਖਦੇ ਰਵਾਂਗੇ ਤੇ ਮਿਲਦੇ ਹਾਂ ਨਵੇਂ ਬ੍ਰੌਡਕਾਸਟ ਦੇ ਪਾਰਟ ਦੇ ਵਿੱਚ। ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ।